ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗੁਲਗੁਲੇ ਕਚੌਰੀਆਂ। ਉਹਦੇ ਲਈ ਆਪਾਂ ਪਾਣੀ ਘੋਲ ਲਿਆ ਗੁਲਗੁਲਿਆਂ ਲਈ ਤੇ ਇੱਧਰ ਕਚੌਰੀਆਂ ਦੀ ਸਮੱਗਰੀ ਹੈ, ਪਰ ਆਪਾਂ ਅੱਜ ਗੁਲਗੁਲਿਆਂ ਦੀ ਹੀ ਵੀਡੀਓ ਪਾਵਾਂਗੇ। ਗੁਲਗੁਲਿਆਂ ਦਾ ਆਪਾਂ ਆਟਾ ਕਰ ਲਿਆ ਤਿਆਰ। ਇਹ ਨਾ ਜ਼ਿਆਦਾ ਪਤਲਾ ਹੋਣਾ ਚਾਹੀਦਾ, ਨਾ ਗਾੜਾ। ਤੇਲ ਆਪਾਂ ਪਹਿਲਾਂ ਹੀ ਰੱਖਤਾ ਸੀ, ਤੇਲ ਆਪਣਾ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਗੁਲਗੁਲੇ ਪਾਵਾਂਗੇ। ਦੇਖੋ, ਆਟਾ ਇਦਾਂ ਦਾ ਚਾਹੀਦਾ। ਜੇ ਆਟਾ ਨਰਮ ਹੋਊਗਾ ਤਾਂ ਆਪਣੇ ਗੁਲਗੁਲੇ ਵੀ ਵਧੀਆ ਪੋਲੇ ਪੋਲੇ ਬਣਨਗੇ, ਜੋ ਕਿ ਸਿਆਣੇ ਬੰਦੇ ਵੀ ਖਾ ਸਕਦੇ ਨੇ, ਉਹਨਾਂ ਨੂੰ ਖਾਣੇ ਸੌਖੇ ਰਹਿੰਦੇ ਨੇ ਪੋਲੇ। ਤੇ ਜੇ ਆਪਣਾ ਆਟਾ ਕੈੜਾ ਹੋਊਗਾ ਤਾਂ ਆਪਣੇ ਗੁਲਗੁਲੇ ਬਹੁਤ ਹੀ ਕੈੜੇ ਬਣਨਗੇ, ਜੋ ਬੱਚੇ ਤਾਂ ਚਲੋ ਪਸੰਦ ਕਰਦੇ ਨੇ, ਕਈ ਵਾਰ ਸਿਆਣਿਆਂ ਤੋਂ ਨਹੀਂ ਖਾਧੇ ਜਾਂਦੇ। ਤੇ ਲਓ ਜੀ, ਹੁਣ ਆਪਾਂ ਗੁਲਗੁਲੇ ਕੱਢ ਕੇ ਠੰਡੇ ਕਰਾਂਗੇ ਥੋੜੀ ਦੇਰ, ਫਿਰ ਤੁਹਾਨੂੰ ਦਿਖਾਵਾਂਗੇ ਕਿ ਆਪਣਾ ਗੁਲਗੁਲੇ ਕਿੰਨੇ ਨਰਮ ਬਣੇ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਤੇਲ ਦੇ ਵਿੱਚੋਂ ਕੱਢ ਲੈਣਾ। ਤੇ ਜੇ ਆਪਾਂ ਘੋਲ ਪਤਲਾ ਬਣਾਵਾਂਗੇ ਵਧੀਆ, ਜ਼ਿਆਦਾ ਪਤਲਾ ਵੀ ਨਹੀਂ, ਤਾਂ ਆਪਣੇ ਗੁਲਗੁਲੇ ਹਮੇਸ਼ਾ ਹੀ ਨਰਮ ਬਣਨਗੇ। ਆ ਲਓ ਜੀ, ਗੁਲਗੁਲੇ ਹੁਣ ਆਪਾਂ ਸਾਰੇ ਕੱਢ ਲਏ। ਇੱਕ ਗੁਲਗੁਲਾ ਤੁਹਾਨੂੰ ਦਿਖਾਉਂਦੇ ਆ ਤੋੜ ਕੇ। ਦੇਖੋ ਕਿੰਨਾ ਨਰਮ ਬਣਿਆ, ਜੋ ਸਾਰਿਆਂ ਲਈ ਖਾਣਾ ਸੌਖਾ ਹੁੰਦਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ।